ਚੜੇ ਅਕਾਲੀ ਸੂਰਮੇ ਲਾ ਚੋਟ ਨਗਾਰੇ, ਚੜੇ ਅਕਾਲੀ ਸੂਰਮੇ ਲਾ ਚੋਟ ਨਗਾਰੇ।
ਉਹਨਾਂ ਚਿਣ ਚਿਣ ਬੱਧੇ ਸਿਰਾਂ ਤੇ ਨੀਲੇ ਦਸਤਾਰੇ, ਚਿਣ ਚਿਣ ਬੱਧੇ ਸਿਰਾਂ ਤੇ ਨੀਲੇ ਦਸਤਾਰੇ।
ਓ ਚੜੇ ਅਕਾਲੀ ਸੂਰਮੇ ਲਾ ਚੋਟ ਨਗਾਰੇ, ਚੜੇ ਅਕਾਲੀ ਸੂਰਮੇ ਲਾ ਚੋਟ ਨਗਾਰੇ।
ਉਹਨਾਂ ਚਿਣ ਚਿਣ ਬੱਧੇ ਸਿਰਾਂ ਤੇ ਨੀਲੇ ਦਸਤਾਰੇ, ਚੁਣ ਚਿਣ ਬੱਧੇ ਸਿਰਾਂ ਤੇ ਨੀਲੇ ਦਸਤਾਰੇ।
ਓ ਜਿਵੇਂ ਰੀਝਾਂ ਲਾ ਕੇ ਮਿਸਤਰੀ ਕੋਈ ਬੁਰਜ ਅਸਾਰੇ, ਰੀਝਾਂ ਲਾ ਕੇ ਮਿਸਤਰੀ ਕੋਈ ਬੁਰਜ ਅਸਾਰੇ।
ਨੌ ਨੌ ਚੱਕਰ ਉੱਤੋਂ ਦੀ ਮਾਰਨ ਚਮਕਾਰੇ, ਨੌ ਨੌ ਚੱਕਰ ਉੱਤੋਂ ਦੀ ਮਾਰਨ ਚਮਕਾਰੇ।
ਜਿਵੇਂ ਕਾਲੀ ਘੱਟ ਵਿੱਚ ਬਿਜਲੀਆਂ ਮਾਰਨ ਲਸ਼ਕਾਰੇ, ਕਾਲੀ ਘੱਟ ਵਿੱਚ ਬਿਜਲੀਆਂ ਮਾਰਨ ਲਸ਼ਕਾਰੇ।
ਉਹਨਾਂ ਕੋਟ ਫੈਲਾਦੀ ਪੈਨ ਲੈ ਮਣ ਮਣ ਦੇ ਭਾਰੇ, ਕੋਟ ਫੈਲਾਦੀ ਪੈਨ ਲੈ ਮਣ ਮਣ ਦੇ ਭਾਰੇ।
ਓਏ ਉਹਨਾਂ ਧੂਮਿਆਨੋਂ ਕੱਢ ਲੈ ਖੰਡੇ ਦੋ ਧਾਰੇ, ਧੂਮਿਆਨੋਂ ਕੱਢ ਲੈ ਖੰਡੇ ਦੋ ਧਾਰੇ।
ਓ ਤੁਰੇ ਅਕਾਲੀ ਅਕਾਲ ਦੇ, ਅਕਾਲ ਦੇ ਹੋ, ਤੁਰੇ ਅਕਾਲੀ ਅਕਾਲ ਦੇ ਲਾ ਉੱਚੀ ਨਾਰੇ, ਤੁਰੇ ਅਕਾਲੀ ਅਕਾਲ ਦੇ ਲਾ ਉੱਚੀ ਨਾਰੇ।
ਓ ਢਾਲਾਂ ਤੇਗਾਂ ਨਾਲ ਸੀ ਪਏ ਇੰਜ ਸ਼ਿੰਗਾਰੇ, ਢਾਲਾਂ ਤੇਗਾਂ ਨਾਲ ਸੀ ਪਏ ਇੰਜ ਸ਼ਿੰਗਾਰੇ।
ਜੰਜ ਚੜ੍ਹੀ ਤੋਂ ਫੱਬਦੇ ਜੰਝਾਂ ਦੇ ਲਾੜੇ, ਜੰਝ ਚੜ੍ਹੀ ਤੋਂ ਫੱਬਦੇ ਜੰਝਾਂ ਦੇ ਲਾੜੇ।
ਓ ਛੱਡ ਮਾਲਵਾ ਦੇਸ ਸੀ ਮਾਝੇ ਵੱਲ ਚੱਲੇ, ਛੱਡ ਮਾਲਵਾ ਦੇਸ ਸੀ ਮਾਝੇ ਵੱਲ ਚੱਲੇ।
ਸੁਨੇਹੇ ਸਵਾਰਾ ਹੱਥ ਹੈ ਸਿੰਘਾਂ ਨੂੰ ਕੱਲੇ, ਸੁਨੇਹੇ ਸਵਾਰਾ ਹੱਥ ਹੈ ਸਿੰਘਾਂ ਨੂੰ ਕੱਲੇ।
ਓ ਉਹਦੇ ਨਾਲ ਹਜ਼ਾਰਾਂ ਸੂਰਮੇ, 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 ਨਾਲ ਹਜ਼ਾਰਾਂ ਸੂਰਮੇ ਪਿੰਡਾਂ ਚੋਂ ਰੱਲੇ, ਨਾਲ ਹਜ਼ਾਰਾਂ ਸੂਰਮੇ ਪਿੰਡਾਂ ਚੋਂ ਰੱਲੇ।
ਸੁਣ ਦੁੱਖ ਗੁਰੂ ਦਰਬਾਰ ਦੇ, ਦਰਬਾਰ ਦੇ ਹੋ, ਦੁੱਖ ਗੁਰੂ ਦਰਬਾਰ ਦੇ ਜਾਂਦੇ ਨਹੀਂ ਝੱਲੇ। ਸੁਣ ਦੁੱਖ ਗੁਰੂ ਦਰਬਾਰ ਦੇ ਜਾਂਦੇ ਨਹੀਂ ਝੱਲੇ।
ਓ ਅਸੀਂ ਅਹਿਮਦ ਸ਼ਾਹ ਦੀ ਫੌਜ ਤੇ ਜਾਂ ਕਰਨੇ ਹੱਲੇ, ਅਹਿਮਦ ਸ਼ਾਹ ਦੀ ਫੌਜ ਤੇ ਜਾਂ ਕਰਨੇ ਹੱਲੇ।
ਜਰਨੈਲ ਸਿੰਘਾਂ ਰਣ ਰੋਲਣੇ ਫੜ ਤੁਰਕ ਨਿਗੱਲੇ, ਜਰਨੈਲ ਸਿੰਘਾਂ ਰਣ ਰੋਲਣੇ ਫੜ ਤੁਰਕ ਨਿਗੱਲੇ।